ਪਿੰਡ ਬਚਾਓ Punjab ਬਚਾਓ ਮੰਚ ਦੇ ਵੱਲੋਂ ਅੱਜ ਦੇ ਇਸ ਪੰਚਾਇਤ ਸੰਮੇਲਨ ਦੇ ਵਿੱਚ ਹਾਜ਼ਰੀਆਂ ਭਰ ਰਹੇ ਸਮੂਹ ਵੀਰੋ ਭੈਣੋ, ਸਭ ਤੋਂ ਪਹਿਲਾਂ ਗੁਰਦੇਵ ਵੱਲੋਂ ਬਖਸ਼ਿਸ਼ ਫਤਿਹ ਦੀ ਸਾਂਝ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਤੋਂ ਪਹਿਲਾਂ ਕਿ ਮੈਂ ਆਪ ਜੀ ਨਾਲ ਕਵਿਤਾ ਦੇ ਕੁਝ ਬੋਲ, ਜੋ ਜਿਸ ਤਰ੍ਹਾਂ ਵੀਰ ਜੀ ਦੱਸ ਕੇ ਗਏ ਨੇ ਸਰਦਾਰ ਕਰਨੈਲ ਸਿੰਘ ਜੀ, ਕਿ 2 ਸਤੰਬਰ ਤੋਂ ਲੈ ਕੇ 30 ਸਤੰਬਰ ਤੱਕ ਜੋ Punjab ਬਚਾਓ ਪਿੰਡ ਬਚਾਓ ਕਾਫਲਾ ਇਸ ਮੰਚ ਵੱਲੋਂ ਸਾਰੇ Punjab ਦੇ ਵਿੱਚ ਲੈ ਕੇ ਗਏ ਸੀ, ਉਸ ਦੇ ਵਿੱਚ ਇਹ ਕਵਿਤਾ ਗਾਈ ਜਾਂਦੀ ਰਹੀ। ਮੈਂ ਸਭ ਤੋਂ ਪਹਿਲਾਂ ਤਾਂ ਇਸ ਮੰਚ ਨੂੰ ਵਧਾਈ ਦੇਣਾ ਚਾਹਾਂਗਾ ਕਿ ਉਹ Punjab ਦੇ ਪਿੰਡਾਂ ਨੂੰ ਬਚਾਉਣ ਦੀ ਖਾਤਰ, Punjab ਨੂੰ ਬਚਾਉਣ ਦੀ ਖਾਤਰ ਜੋ ਸਮੇਂ-ਸਮੇਂ ਹਮੇਸ਼ਾ ਹੀ ਲੋਕਾਂ ਦੇ ਵਿੱਚ ਚੇਤਨਤਾ ਲੈ ਕੇ ਜਾਣ ਦੀ ਕੋਸ਼ਿਸ਼ ਕਰ ਰਿਹਾ ਇਹ ਮੰਚ, ਮੈਂ ਇਸ ਮੰਚ ਦੇ ਸੰਚਾਲਕਾਂ ਨੂੰ, ਸਮੂਹ ਸੰਚਾਲਕਾਂ ਨੂੰ ਵਧਾਈ ਦੇਣਾ ਚਾਹੁੰਦਾ ਹਾਂ। ਤੇ ਉਹ ਕੁਝ ਬੋਲ ਜੋ ਅਸੀਂ ਉਸ ਕਾਫਲੇ ਨੇ ਸਾਰੇ Punjab ਦੇ ਵਿੱਚ, ਉਸ ਸਮੇਂ ਪੰਚਾਇਤੀ ਚੋਣਾਂ ਅੱਗੇ ਸਨ, ਸਿਰ 'ਤੇ ਸਨ, ਜੋ ਸਾਡੇ ਵੱਲੋਂ ਸੰਦੇਸ਼ ਦਿੱਤਾ ਗਿਆ ਸੀ ਲੋਕਾਂ ਤਾਈਂ, ਉਹੀ ਸ਼ਬਦ ਮੈਂ ਆਪ ਜੀ ਨਾਲ ਸਾਂਝੇ ਕਰ ਰਿਹਾ ਜੀ ਕਵਿਤਾ ਦੇ ਰੂਪ ਵਿੱਚ। ਮੇਰਾ ਥੋੜ੍ਹਾ ਜਿਹਾ ਗਲਾ ਵੀ ਖਰਾਬ ਆ, ਮਾਫੀ ਚਾਹਾਂਗਾ ਜਿਸ ਤਰ੍ਹਾਂ ਵੀ ਬੋਲਿਆ ਗਿਆ। ਜੇ ਪਿੰਡ ਬਚਾਉਣਾ ਚਾਹੁੰਦੇ ਹੋ, ਜੇ Punjab ਬਚਾਉਣਾ ਚਾਹੁੰਦੇ ਹੋ, ਨਸ਼ਿਆਂ ਤੋਂ ਧੜਿਆਂ ਤੋਂ ਕਰੋ ਕਿਨਾਰਾ ਜੀ। ਜੋ ਧੜਿਆਂ ਦੀ ਆ ਗੱਲ ਕਰੇ, ਉਹਨੂੰ ਦਿਓ ਜਵਾਬ ਕਰਾਰਾ ਜੀ। ਜੇ ਪਿੰਡ ਬਚਾਉਣਾ ਚਾਹੁੰਦੇ ਹੋ, ਜੇ Punjab ਬਚਾਉਣਾ ਚਾਹੁੰਦੇ ਹੋ, ਇਹ ਪਿੰਡ ਵਿਰਾਸਤ ਨੇ ਸਾਡੀ, ਆਓ ਰਲ ਮਿਲ ਇਹਨੂੰ ਸਾਂਭ ਲਈਏ। ਦੇਵੇ ਜੋ ਛਿੱਟਾ ਨਫ਼ਰਤ ਦਾ, ਮਿਲ ਸਾਰੇ ਉਹਨੂੰ ਪਾਂਜ ਦਈਏ। ਜੇ ਪਿੰਡ ਬਚਾਉਣਾ ਚਾਹੁੰਦੇ ਹੋ, ਜੇ Punjab ਬਚਾਉਣਾ ਚਾਹੁੰਦੇ ਹੋ।
ਪੈਸਾ ਜੋ ਵੰਡੇ ਚੋਣਾਂ ਵਿੱਚ, ਪੈਸਾ ਜੋ ਵੰਡੇ ਚੋਣਾਂ ਵਿੱਚ, ਜਾਣੋ ਅਪਰਾਧੀ ਸਾਡਾ ਹੈ। ਵਾਰਸ ਜੋ ਭਾਈ ਲਾਲੋ ਦਾ, ਉਹ ਜਾਣੋ ਮਿੱਤਰ ਤੁਹਾਡਾ ਹੈ। ਜੇ ਪਿੰਡ ਬਚਾਉਣਾ ਚਾਹੁੰਦੇ ਹੋ, ਧੜੇ ਬੰਦੀ ਨੂੰ ਮੂੰਹ ਨਾ ਲਾਈਏ, ਧੜੇ ਬੰਦੀ ਨੂੰ ਮੂੰਹ ਨਾ ਲਾਈਏ, ਰਾਜਸੀ ਲੋਕਾਂ ਨੂੰ ਸਮਝਾਈਏ। ਸਾਖਰਤਾ ਦੇ ਹੋਵਣ ਹਾਮੀ, ਉਹਨਾਂ ਜਾ ਗਲਵੱਕੜੀ ਪਾਈਏ। ਜੇ ਪਿੰਡ ਬਚਾਉਣਾ ਚਾਹੁੰਦੇ ਹੋ। ਪਿੰਡਾਂ ਵਿੱਚ ਅਸੀਂ ਮਿਲ ਜੁਲ ਰਹਿਣਾ, ਪਿੰਡਾਂ ਵਿੱਚ ਅਸੀਂ ਮਿਲ ਜੁਲ ਰਹਿਣਾ, ਥਾਣਿਆਂ ਦੇ ਤਾਈਂ ਅਲਵਿਦਾ ਕਹਿਣਾ। ਗੁਰਬਾਣੀ ਤੋਂ ਲੈ ਕੇ ਸੇਧਾਂ, ਸਾਰੇ ਮਿਲ ਸੰਵਾਦ ਲਈ ਬਹਿਣਾ। ਗੁਰਬਾਣੀ ਤੋਂ ਲੈ ਕੇ ਸੇਧਾਂ, ਸਾਰੇ ਮਿਲ ਸੰਵਾਦ ਲਈ ਬਹਿਣਾ। ਜੇ ਪਿੰਡ ਬਚਾਉਣਾ ਚਾਹੁੰਦੇ ਹੋ। ਨਸ਼ੇ ਰੁਪਈਏ ਵੰਡਣ ਨੀ ਦੇਣੇ, ਨਸ਼ੇ ਰੁਪਈਏ ਵੰਡਣ ਨੀ ਦੇਣੇ, ਮੁੰਡੇ ਫਾਹੇ ਟੰਗਣ ਨੀ ਦੇਣੇ। ਸ਼ਹਿਰਾਂ ਨਾਲੋਂ ਪਿੰਡ ਸੁਲੱਖਣੇ, ਸਾਂਭ ਸਾਂਭ ਕੇ ਆਪਾਂ ਰੱਖਣੇ। ਜੇ ਪਿੰਡ ਬਚਾਉਣਾ ਚਾਹੁੰਦੇ ਹੋ। ਇੱਕ ਅਹਿਦ ਅੱਜ ਲੈਣਾ ਪਊਗਾ, ਇੱਕ ਅਹਿਦ ਅੱਜ ਲੈਣਾ ਪਊਗਾ, ਵਿੱਚ ਪਿੰਡਾਂ ਦੇ ਰਹਿਣਾ ਪਊਗਾ। ਦੌੜ ਵਿਦੇਸ਼ੀ ਪਊ ਘਟਾਉਣੀ, ਇੰਨਾ ਕਸ਼ਟ ਤਾਂ ਸਹਿਣਾ ਪਊਗਾ ਜੇ ਪਿੰਡ ਬਚਾਉਣਾ ਚਾਹੁੰਦੇ ਹੋ। ਇੱਕ ਮਤਾ ਅੱਜ ਬੈਠ ਪਕਾਈਏ, ਇੱਕ ਮਤਾ ਅੱਜ ਬੈਠ ਪਕਾਈਏ, ਮਸਲੇ ਪਿੰਡ ਦੇ ਰਲ ਸਮਝਾਈਏ, ਗ੍ਰਾਮ ਸਭਾ ਵਿੱਚ ਲਈਏ ਫੈਸਲੇ। ਇਹ ਮੇਰੇ ਵੀਰ ਪੰਚਾਇਤਾਂ, ਮੇਰੇ ਭੈਣਾਂ ਨੂੰ ਬੇਨਤੀ ਆ, ਆ ਇੱਕ ਮਤਾ ਅੱਜ ਬੈਠ ਪਕਾਈਏ, ਮਸਲੇ ਪਿੰਡ ਦੇ ਬੈਠ ਸੁਲਝਾਈਏ, ਗ੍ਰਾਮ ਸਭਾ ਵਿੱਚ ਲੈ ਕੇ ਫੈਸਲੇ, ਆਓ ਪਿੰਡਾਂ ਨੂੰ ਸਵਰਗ ਬਣਾਈਏ ਜੇ ਪਿੰਡ ਬਚਾਉਣਾ ਚਾਹੁੰਦੇ ਹੋ। ਇਹ ਧਰਤੀ ਗੁਰੂਆਂ ਪੀਰਾਂ ਦੀ, ਇਹ ਧਰਤੀ ਗੁਰੂਆਂ ਪੀਰਾਂ ਦੀ, ਗੁਰੂਆਂ ਦੇ ਬਚਨ ਵਿਚਾਰ ਲਈਏ। ਇਹ ਧਰਤੀ ਗੁਰੂਆਂ ਪੀਰਾਂ ਦੀ, ਗੁਰੂਆਂ ਦੇ ਬਚਨ ਵਿਚਾਰ ਲਈਏ। ਆਓ ਆਪਣ ਹੱਥੀਂ ਆਪਣਾ ਆਪੇ ਹੀ ਕਾਜ ਸਵਾਰ ਲਈਏ। ਆਓ ਆਪਣ ਹੱਥੀਂ ਆਪਣਾ ਆਪੇ ਹੀ ਕਾਜ ਸਵਾਰ ਲਈਏ ਜੇ ਪਿੰਡ ਬਚਾਉਣਾ ਚਾਹੁੰਦੇ ਹੋ, ਜੇ Punjab ਬਚਾਉਣਾ ਚਾਹੁੰਦੇ ਹੋ, ਜੇ ਦੇਸ਼ ਬਚਾਉਣਾ ਚਾਹੁੰਦੇ ਹੋ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।